ਸੋ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਕਰਨਾਟਕ ਦੀਆਂ ਤਸਵੀਰਾਂ ਨੇ, ਜਿੱਥੇ ਇੱਕ Mall ਦੇ ਵਿੱਚ ਪਿਓ ਪੁੱਤ ਜਾਂਦੇ ਨੇ, ਜਿੱਥੇ ਇਸ ਦੌਰਾਨ ਇਸ ਪਿਓ ਪੁੱਤ ਨੂੰ ਜਿਹੜਾ ਹੈ Mall ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਂਦਾ, ਸਿਕਿਉਰਿਟੀ ਗਾਰਡ ਵੱਲੋਂ ਬਾਹਰ ਹੀ ਰੋਕ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਪਹਿਰਾਵਾ ਜਿਹੜਾ ਬਹੁਤ ਹੀ ਜ਼ਿਆਦਾ ਸਿੰਪਲ ਹੈ। ਉੱਥੇ ਹੀ ਮੁੰਡੇ ਦੇ ਬਜ਼ੁਰਗ ਪਿਓ ਹੈ ਜਿਹੜਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹਨਾਂ ਨੇ ਕਿਸਾਨੀ ਜਿਹੜਾ ਪਹਿਰਾਵਾ ਪਾਇਆ ਹੋਇਆ ਹੈ, ਸਿੰਪਲ ਕੁੜਤਾ ਧੋਤੀ ਪਾਈ ਹੋਈ ਹੈ ਤੇ ਕੈਂਚੀ ਚੱਪਲਾਂ ਪਾਈਆਂ ਹੋਈਆਂ ਨੇ। ਤੇ ਜਿਸ ਨੂੰ ਵੇਖਦੇ ਹੋਏ ਸਿਕਿਉਰਿਟੀ ਗਾਰਡ ਵੱਲੋਂ ਜਿਹੜਾ ਉਹਨਾਂ ਨੂੰ ਐਂਟਰ ਨਹੀਂ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਸਿਕਿਉਰਿਟੀ ਗਾਰਡ ਵੱਲੋਂ ਕਿ ਤੁਸੀਂ ਪੈਂਟ ਸ਼ਰਟ ਜਿਹੜੀ ਉਹ ਪਾ ਕੇ ਆਓ, ਤਾਂ ਹੀ ਤੁਹਾਨੂੰ ਐਂਟਰ ਕਰਨ ਦਿੱਤਾ ਜਾਵੇਗਾ। ਇਹ ਤਸਵੀਰਾਂ ਜਿਹੜੀਆਂ ਨੇ ਕਰਨਾਟਕ ਤੋਂ ਹਾਲ ਦੇ ਵਿੱਚ ਵਾਇਰਲ ਹੋਈਆਂ ਨੇ, ਜਿਸ ਦੌਰਾਨ ਇਹ ਮੁੰਡੇ ਵੱਲੋਂ ਇੱਕ ਵੀਡੀਓ ਜਿਹੜੀ ਉਹ ਬਣਾਈ ਗਈ ਔਰ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸਿਕਿਉਰਿਟੀ ਗਾਰਡ ਨੂੰ ਜਿਹੜੀ ਇਹ ਬਹਿਸ ਹੁਣ ਭਾਰੀ ਪੈ ਗਈ ਹੈ, ਕਿਉਂਕਿ ਕਰਨਾਟਕ ਦੀ ਸਰਕਾਰ ਨੇ ਇਸ ਦੇ ਉੱਤੇ ਐਕਸ਼ਨ ਲੈ ਲਿਆ ਹੈ। ਦੱਸ ਦਈਏ ਪੂਰੀ ਕਹਾਣੀ ਕਿ ਪਿਓ ਪੁੱਤ ਦੋਵੇਂ ਫਿਲਮ ਦੇਖਣ ਆਉਂਦੇ ਨੇ ਇਸ Mall ਦੇ ਵਿੱਚ, ਜਿਸ ਦੌਰਾਨ ਇਹ ਘਟਨਾ ਜਿਹੜੀ ਵਾਪਰਦੀ ਹੈ, ਉਹਨਾਂ ਨੂੰ ਐਂਟਰ ਜਿਹੜਾ ਨਹੀਂ ਕਰਨ ਦਿੱਤਾ ਜਾਂਦਾ। ਹਾਲਾਂਕਿ ਮੁੰਡੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਪਹਿਲਾਂ ਤੋਂ ਟਿਕਟ ਕਰਾਈ ਹੋਈ ਸੀਗੀ ਆਨਲਾਈਨ, ਤਾਂ ਆਪਾਂ ਫਿਲਮ ਦੇਖਣ ਜਾ ਰਹੇ ਸੀਗੇ ਪਿਓ ਪੁੱਤ ਦੋਵੇਂ, ਜਿਸ ਦੌਰਾਨ ਉਹਨਾਂ ਨੂੰ ਐਂਟਰ ਜਿਹੜਾ ਉਹ ਨਹੀਂ ਕਰਨ ਦਿੱਤਾ ਜਾਂਦਾ ਤੇ ਸਿਕਿਉਰਿਟੀ ਗਾਰਡ ਵੱਲੋਂ ਕਿਹਾ ਜਾਂਦਾ ਹੈ ਕਿ ਤੁਸੀਂ ਅਜਿਹਾ ਪਹਿਰਾਵਾ ਪਾ ਕੇ ਐਂਟਰ ਜਿਹੜਾ ਨਹੀਂ ਹੋ ਸਕਦੇ, ਤੁਸੀਂ ਕੁੜਤਾ ਪਜਾਮਾ ਪਾ ਕੇ ਐਂਟਰ ਵੀ ਨਹੀਂ ਹੋ ਸਕਦੇ, ਤੁਸੀਂ ਪੈਂਟ ਸ਼ਰਟ ਪਾ ਕੇ ਜਿਹੜੇ ਆਓ। ਤੇ ਉੱਥੇ ਹੀ ਮੁੰਡੇ ਵੱਲੋਂ ਕਿਹਾ ਜਾਂਦਾ ਹੈ ਕਿ ਸਾਡਾ ਘਰ ਬਹੁਤ ਦੂਰ ਹੈ ਤੇ ਅਸੀਂ ਵਾਪਸ ਨਹੀਂ ਜਾ ਸਕਦੇ। ਪਰ ਇਸ ਦੌਰਾਨ ਇੰਨੀ ਗੱਲ ਸੁਣਨ ਦੇ ਬਾਵਜੂਦ ਵੀ ਜਿਹੜਾ ਸਿਕਿਉਰਿਟੀ ਗਾਰਡ ਦੇ ਵੱਲੋਂ ਜਿਹੜਾ ਇਹਨਾਂ ਪਿਓ ਪੁੱਤ ਨੂੰ Mall ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਦੱਸ ਦਈਏ ਕਿ ਇਹ ਲੜਕਾ ਜਿਹੜਾ ਹੈ ਉਹ ਵਧੀਆ ਨੌਕਰੀ ਕਰਦਾ ਹੈ ਔਰ ਆਪਣੇ ਪਿਓ ਦੇ ਨਾਲ ਜਿਹੜਾ ਹੈ ਫਿਲਮ ਦੇਖਣ ਆਇਆ ਸੀਗਾ, ਜਿਸ ਦੌਰਾਨ Mall ਦੇ ਵਿੱਚ ਤੇ ਜਿਸ ਦੌਰਾਨ ਸਿਕਿਉਰਿਟੀ ਗਾਰਡ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ, ਇਹਨਾਂ ਦੇ ਪਹਿਰਾਵੇ ਨੂੰ ਵੇਖ ਕੇ ਇਹਨਾਂ ਨੂੰ ਰੋਕਿਆ ਜਾਂਦਾ ਹੈ, ਜਿਸ ਨੂੰ ਵੇਖਦੇ ਹੋਏ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ। ਲਗਾਤਾਰ comment ਵੀ ਆ ਰਹੇ ਨੇ ਲੋਕਾਂ ਦੇ, ਤੇ ਜਿਸ ਨੂੰ ਵੇਖਦੇ ਹੋਏ ਹੁਣ ਕਰਨਾਟਕ ਸਰਕਾਰ ਨੇ ਇਸ ਦੇ ਉੱਪਰ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ। ਕਰਨਾਟਕ ਸਰਕਾਰ ਜਿਹੜੀ ਹੈ ਉਸ ਨਾਲ ਵੱਲੋਂ ਕਿਹਾ ਗਿਆ ਹੈ ਕਿ ਇਸ Mall ਨੂੰ ਬੰਦ ਕਰਨ ਦੇ ਹੁਕਮ ਜਿਹੜੇ ਉਹ ਕਰਨਾਟਕ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਲਗਾਤਾਰ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ comment ਨੇ ਉਹ ਆਉਣ ਲੱਗੇ, ਜਿਸ ਨੂੰ ਵੇਖਦੇ ਹੋਏ Mall ਦੇ ਪ੍ਰਬੰਧਕਾਂ ਨੇ ਜਿਹੜੇ ਬਜ਼ੁਰਗ ਕਿਸਾਨ ਤੋਂ ਮਾਫੀ ਮੰਗੀ ਤੇ ਜਿਸ ਤੋਂ ਬਾਅਦ ਫੁੱਲਾਂ ਦੀ ਮਾਲਾ ਦੇ ਨਾਲ ਉਹਦਾ ਸਵਾਗਤ ਵੀ ਕੀਤਾ ਹੈ। ਤੇ ਇਸ ਤਰੀਕੇ ਦੇ ਨਾਲ ਕਿਉਂਕਿ ਕਿਹਾ ਜਾ ਇਸ ਤਰੀਕੇ ਦੇ ਨਾਲ ਉਹਨਾਂ ਦਾ ਸਨਮਾਨ ਕਰਕੇ ਉਹਨਾਂ ਨੂੰ Mall ਦੇ ਅੰਦਰ ਵੀ ਲਿਆਂਦਾ ਗਿਆ। ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀਗਾ ਕਿ ਇਸ ਪਿਓ ਪੁੱਤ ਨੂੰ ਜਿਹੜਾ ਹੈ ਉਹ ਅੰਦਰ ਨਹੀਂ ਐਂਟਰ ਹੋਣ ਦਿੱਤਾ ਗਿਆ Mall ਦੇ ਵਿੱਚ, ਕਿਉਂਕਿ ਉਹਨਾਂ ਦੇ ਪਹਿਰਾਵੇ ਕਰਕੇ ਉਹਨਾਂ ਨੂੰ ਸਿਕਿਉਰਿਟੀ ਗਾਰਡ ਨੇ ਜਿਹੜਾ ਰੋਕ ਲਿਆ ਸੀਗਾ। ਫਿਲਮ ਦੇਖਣ ਆਏ ਸੀਗੇ ਇਹ ਪਿਓ ਪੁੱਤ। ਦੱਸਿਆ ਜਾ ਰਿਹਾ ਕਿ ਹੁਣ ਇਹਨਾਂ ਨੂੰ Mall ਦੇ ਪ੍ਰਬੰਧਕਾਂ ਵੱਲੋਂ ਜਿਹੜਾ ਹੈ ਉਹ ਸਨਮਾਨ ਕੀਤਾ ਗਿਆ ਹੈ। ਫੁੱਲਾਂ ਦੇ ਹਾਰ ਜਿਹੜਾ ਹੈ ਇਸ ਬਜ਼ੁਰਗ ਕਿਸਾਨ ਨੂੰ ਪਹਿਨਾਇਆ ਗਿਆ ਤੇ ਇਸ ਤੋਂ ਬਾਅਦ ਇਹਨਾਂ ਨੂੰ ਪੂਰੇ ਸਨਮਾਨ ਦੇ ਨਾਲ Mall ਦੇ ਅੰਦਰ ਲਿਆਂਦਾ ਗਿਆ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਕਰਨਾਟਕ ਸਰਕਾਰ ਨੇ ਇਸ ਦੇ ਉੱਪਰ ਐਕਸ਼ਨ ਲਿਆ, ਤਾਂ Mall ਨੂੰ ਬੰਦ ਕਰਨ ਦੇ ਹੁਕਮ ਵੀ ਜਿਹੜੇ ਉਹ ਕਰਨਾਟਕ ਸਰਕਾਰ ਨੇ ਜਾਰੀ ਕਰ ਦਿੱਤੇ, ਜਿਸ ਤੋਂ ਬਾਅਦ Mall ਦੇ ਪ੍ਰਬੰਧਕਾਂ ਨੇ ਜਿਹੜਾ ਹੈ ਇਹ ਕਿਸਾਨ ਬਜ਼ੁਰਗ ਕੋਲੋਂ ਮਾਫੀ ਮੰਗੀ ਤੇ ਇਸ ਤੋਂ ਬਾਅਦ ਫੁੱਲਾਂ ਦੀ ਮਾਲਾ ਵੀ ਉਹਨਾਂ ਨੂੰ ਪਹਿਨਾ ਕੇ Mall ਦੇ ਅੰਦਰ ਐਂਟਰੀ ਵੀ ਦਵਾਈ।